Spokesman T V ਦੇ ਦਰਸ਼ਕਾਂ ਦਾ ਸਵਾਗਤ। ਨਿਊਜ਼ ਰੂਮ ਤੋਂ ਅਸੀਂ ਲਾਈਵ ਜੁੜੇ ਹਾਂ। ਭਗਵੰਤ ਮਾਨ ਨੂੰ ਪੰਜਾਬ ਦੀ ਪ੍ਰਧਾਨਗੀ ਸੌਂਪਣ ਤੋਂ ਬਾਅਦ ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਸੁਖਪਾਲ ਖਹਿਰਾ ਅਤੇ ਗੁਰਪ੍ਰੀਤ ਘੁੱਗੀ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ ਅਤੇ ਸੁਖਪਾਲ ਖਹਿਰਾ ਦੇ ਵੱਲੋਂ ਜਿਹੜੀ ਅਸਤੀਫੇ ਦੀ ਪੇਸ਼ਕਸ਼ ਵੀ ਕਰ ਦਿੱਤੀ ਗਈ ਹੈ। ਇਸੇ ਵਿਸ਼ੇ ਦੇ ਉੱਤੇ ਅਸੀਂ ਅੱਜ ਸਪੋਕਸਮੈਨ ਟੀਵੀ ਦੇ ਨਿਊਜ਼ ਰੂਮ ਤੋਂ ਚਰਚਾ ਕਰਾਂਗੇ। ਉਸ ਦੇ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਸੁਖਦੇਵ ਸਿੰਘ ਭੌਰ ਜੀ, ਜਿਹੜੇ ਕਿ aam aadmi party ਦੇ ਪੰਜਾਬ ਇਕਾਈ ਦੇ ਮੀਤ ਪ੍ਰਧਾਨ ਵੀ ਨੇ ਅਤੇ ਸ਼੍ਰੋਮਣੀ ਕਮੇਟੀ ਦੇ ਇਲੈਕਟਰ ਇਲੈਕਟਡ ਮੈਂਬਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੌਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਜੀ, ਧੰਨਵਾਦ।
ਕੀ ਕਹੋਗੇ, ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ, ਭਗਵੰਤ ਮਾਨ ਨੂੰ ਪ੍ਰਧਾਨਗੀ ਦੇਣ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਇਹ ਤਾਂ ਕਨਵੀਨਰ ਦਾ ਜਾਂ ਸੈਂਟਰਲ ਲੀਡਰਸ਼ਿਪ ਦਾ ਆਪਣਾ ਹੱਕ ਹੈ, ਉਹਨੂੰ ਕਿਹਦੇ ਵਿੱਚ ਕਿਹਦੇ 'ਚ ਕੋਈ ਯੋਗਤਾ ਨਜ਼ਰ ਆਉਂਦੀ ਹੈ।
ਹੂੰ
ਜਿੱਥੋਂ ਤੱਕ ਤੁਸੀਂ ਮੈਨੂੰ ਇੰਟਰੋਡਿਊਸ ਕਰਾਇਆ, ਮੈਨੂੰ ਠੀਕ ਹੈ, ਕੇਜਰੀਵਾਲ ਮੇਰੇ ਘਰ ਆਇਆ ਸੀ ਇਲੈਕਸ਼ਨ ਤੋਂ ਪਹਿਲਾਂ, ਉਹਨੇ ਮੈਨੂੰ ਇਲੈਕਸ਼ਨ 'ਚ ਮੇਰੀ ਮਦਦ ਲਈ, ਪਰ ਇਲੈਕਸ਼ਨ ਬੀਤ ਜਾਣ ਤੋਂ ਬਾਅਦ ਨਾ ਉਹਨਾਂ ਨੇ ਮੇਰੇ ਨਾਲ ਕੋਈ ਸੰਪਰਕ ਕੀਤਾ, ਨਾ ਮੈਨੂੰ ਕਿਸੇ ਮੀਟਿੰਗ 'ਚ ਕਾਲ ਕੀਤਾ।
ਜੀ ਹੂੰ ਜੀ
ਅਤੇ ਮੈਂ ਇਹ ਸਮਝਦਾ ਵੀ ਜਿਸ ਢੰਗ ਨਾਲ ਇਹ ਚੱਲ ਰਹੀ ਆ ਪਾਰਟੀ, ਇਹਦਾ ਨਾ ਵਰਕਰਾਂ ਨਾਲ ਤਾਲਮੇਲ ਹੈ ਥੱਲੇ ਲੈਵਲ ਤੱਕ, ਨਾ ਥੱਲੇ ਵਾਲੇ ਲੀਡਰਾਂ ਨਾਲ ਤਾਲਮੇਲ ਹੈ।
ਬਿਲਕੁਲ
ਜੋ ਸੈਂਟਰਲ ਲੀਡਰਸ਼ਿਪ ਨੂੰ ਚੰਗਾ ਲੱਗਦਾ ਉਹ ਕਰੀ ਜਾਂਦੇ ਆ। ਹੁਣ ਭਗਵੰਤ ਮਾਨ ਨੂੰ ਬਣਾ ਦਿੱਤਾ, ਜਿਹੜੇ ਉਹਦੇ ਨਾਲ ਦੇ ਸਾਥੀ ਹੈ ਉਹ ਨਾਰਾਜ਼ ਚੱਲੇ ਆ।
ਜੀ,
ਉਹ ਕਈਆਂ ਨੇ ਤਾਂ ਅਸਤੀਫੇ ਵੀ ਦੇ ਦਿੱਤੇ, ਕਈਆਂ ਨੇ ਵੈਸੇ ਗੁੱਸਾ ਜ਼ਾਹਰ ਕੀਤਾ। ਪਰ ਗੱਲ ਇਹ ਹੈ ਵੀ ਸੂਬੇ ਦੀ ਸਿਆਸਤ ਚਲਾਉਣ ਦੇ ਲਈ ਸਿਰਫ ਚੁਟਕਲੇ ਨਹੀਂ ਸੁਣਾਏ ਜਾਂਦੇ, ਕੋਈ ਗੰਭੀਰਤਾ ਵੀ ਨਜ਼ਰ ਆਉਣੀ ਚਾਹੀਦੀ ਹੈ।
ਬਿਲਕੁਲ।
ਜਿਨ੍ਹਾਂ ਬੰਦਿਆਂ ਨੇ ਲੋਕਾਂ ਦੀਆਂ ਗੱਲਾਂ ਕਰਨੀਆਂ, ਉਹ ਇੱਕ ਲੈਵਲ ਹੁੰਦਾ ਲੀਡਰਸ਼ਿਪ ਦਾ, ਉਸ ਹਿਸਾਬ ਦੀ ਬੋਲਬਾਣੀ, ਉਸ ਹਿਸਾਬ ਦਾ ਬੈਠਣ ਉੱਠਣ ਚੱਲਣ ਫਿਰਨ, ਸਿੰਸੈਰਿਟੀ, ਉਹ ਉਹਦੀ ਕਮੀ ਆ ਭਗਵੰਤ ਮਾਨ ਦੇ ਵਿੱਚ, ਜਿਹਦੇ ਕਰਕੇ ਜਿਹੜੇ ਪੋਲੀਟੀਕਲ ਸੋਚ ਰੱਖਣ ਵਾਲੇ ਬੰਦੇ ਆ, ਉਹ ਠੀਕ ਹੈ ਕਰਾਊਡ ਕੈਚਰ ਹੈਗਾ, ਪਰੰਤੂ ਜੋ ਗੰਭੀਰਤਾ ਹੋਣੀ ਚਾਹੀਦੀ ਹੈ ਇੱਕ ਆਗੂ ਦੇ ਵਿੱਚ, ਸਟੇਟ ਦੇ ਆਗੂ 'ਚ, ਉਹ ਉਹਦੇ 'ਚ ਹੈ ਨਹੀਂ, ਜਿਹਦੇ ਕਰਕੇ ਥੋੜ੍ਹੀ ਰਿਜ਼ੈਂਟਮੈਂਟ ਵੀ ਹੈਗੀ।
ਕੀ ਲੱਗਦਾ ਹੁਣ ਭਗਵੰਤ ਮਾਨ ਗੰਭੀਰ ਹੋਣਗੇ? ਕਿਉਂਕਿ ਪਹਿਲੇ ਨਸ਼ੇ ਦੀ ਲਤ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਠਹਿਰਾਉਂਦੀ ਸੀ ਔਰ ਖਾਸ ਤੌਰ ਤੇ ਕਿਹਾ ਗਿਆ, ਇਹ ਵੀ ਕਿਹਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਅਗਰ ਹਾਰ ਹੋਈ ਹੈ ਤਾਂ ਭਗਵੰਤ ਮਾਨ ਦੇ ਸ਼ਰਾਬੀ ਹੋ ਕੇ ਰੈਲੀਆਂ ਦੇ ਵਿੱਚ ਜਾਣਾ ਜਾਂ ਹੋਰ ਜੋ ਵੀ ਐਕਟੀਵਿਟੀ ਸੀਗੀਆਂ ਉਹਨਾਂ ਦੇ ਵਿੱਚ ਸ਼ਰਾਬ ਦਾ ਸੇਵਨ ਵੀ ਬੜੀ ਅਹਿਮੀਅਤ ਰੱਖਦਾ ਸੀਗਾ। ਕੀ ਹੁਣ ਕੇਜਰੀਵਾਲ ਨੇ ਵੀ ਕਿਹਾ ਹੈ ਕਿ ਭਗਵੰਤ ਮਾਨ ਹੁਣ ਤੋਂ ਸ਼ਰਾਬ ਨਹੀਂ ਪੀਏਗਾ, ਛੱਡ ਦੇਗਾ, ਲੱਗਦਾ ਇਹ ਲੱਤ ਉਹਦੇ ਹਟ ਜਾਏਗੀ ਜੀ?
ਦੇਖੋ, ਅਰਵਿੰਦ ਕੇਜਰੀਵਾਲ ਨੇ ਪ੍ਰੋਮਿਸ ਕੀਤਾ ਬਈ ਉਹ ਸ਼ਰਾਬ ਛੱਡ ਦੇਗਾ, ਪਰੰਤੂ ਦੂਜੀ ਗੱਲ ਇਹ ਹੈ ਵੀ ਸ਼ਰਾਬ ਦੀ ਲਤ ਨੇ ਕਈਆਂ ਨੂੰ ਤੁਰੇ ਜਾਂਦਿਆਂ ਨੂੰ ਰਾਹ ਵਿੱਚ ਹੀ ਰੋਕ ਲਿਆ।
ਹੂੰ ਜੀ
ਨਸ਼ੇ ਨੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੇ ਮੁੱਦੇ ਦਾ ਰੂਪ ਅਖਤਿਆਰ ਕੀਤਾ ਸੀ ਪਿਛਲੀ ਇਲੈਕਸ਼ਨ ਦੇ ਵਿੱਚ, ਅਤੇ ਉਹ ਕੁਛ ਬੰਦਿਆਂ ਦੀਆਂ ਆਪਣੀਆਂ ਦਲੀਲਾਂ ਸਨ, ਪਰ ਇਹ ਰਾਜਨੀਤਿਕ ਲੋਕਾਂ ਦਾ ਜੀਵਨ ਐਸਾ ਹੋਣਾ ਚਾਹੀਦਾ ਜਿਹਦੇ ਨਾਲ ਉਹਨਾਂ ਦੇ ਜੀਵਨ ਦੇ ਨੈਗੇਟਿਵ ਪ੍ਰਭਾਵ ਨਾ ਉਹਨਾਂ ਦੀ ਪੋਲੀਟਿਕਸ 'ਤੇ ਪੈਣ ਅਤੇ ਨਾ ਉਹਨਾਂ ਦੀ ਸਟੇਟ 'ਤੇ ਪੈਣ।
ਜੀ। ਬਿਲਕੁਲ।
ਇਹ ਪ੍ਰਭਾਵ ਪੈਣਾ ਮਾੜਾ, ਔਰ ਇਸ ਗੱਲ ਨੂੰ ਧਿਆਨ ਵਿੱਚ ਸ਼ਾਇਦ ਪਤਾ ਨਹੀਂ ਰੱਖਿਆ ਗਿਆ ਜਾਂ ਪ੍ਰੋਮਿਸ ਕੀਤਾ ਹੋਊਗਾ ਉਹਨੇ, ਪਤਾ ਨਹੀਂ ਹੁਣ ਕਿਸ ਤਰ੍ਹਾਂ।
ਖਹਿਰਾ ਸਾਹਿਬ ਦਾ ਅਸਤੀਫਾ ਦੇਣ ਦਾ ਕਾਰਨ ਕੀ ਭਗਵੰਤ ਮਾਨ ਹੋ ਸਕਦਾ ਜਾਂ ਫਿਰ ਅਹੁਦੇ ਦਾ ਕੋਈ ਲਾਲਚ ਮੰਨਿਆ ਜਾ ਸਕਦਾ ਜੀ ਇੱਥੇ?
ਦੇਖੋ, ਖਹਿਰਾ ਨਿਰਸੰਦੇਹ ਇੱਕ ਜੁਝਾਰੂ ਆਗੂ ਆ, ਲੜਨਾ ਚਾਹੁੰਦਾ, ਲੜਨ ਲਈ ਉਹਨੂੰ ਸਪੇਸ ਨਹੀਂ ਮਿਲ ਰਹੀ। ਉਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸਟੇਟ ਦੇ ਹਿੱਤਾਂ ਦੀ ਖਾਤਰ ਅਤੇ ਚੰਗੇ ਸੋਸ਼ਲ ਰਿਫੋਰਮਸ ਦੀ ਖਾਤਰ ਉਹ ਲੜਨਾ ਚਾਹੁੰਦਾ, ਪਰ ਉਹਨੂੰ ਜਗ੍ਹਾ ਨਹੀਂ ਮਿਲ ਰਹੀ, ਜਿਹਦੇ ਕਰਕੇ ਉਹ ਨਿਰਾਸ਼ ਵੀ ਹੈ।
ਜੀ।
ਉਹ ਚਾਹੁੰਦਾ ਸੀ ਵੀ ਮੈਨੂੰ ਕੋਈ ਥਾਂ ਮਿਲੇ ਜਿਹਦੇ ਨਾਲ ਮੈਂ ਆਪਣੀ ਕਾਬਲੀਅਤ ਸ਼ੋਅ ਕਰ ਸਕਾਂ, ਅਤੇ ਉਹ ਫਿਰ ਉਹੀ ਗੱਲ ਹੋ ਗਈ ਜਿਹਦੇ ਕਰਕੇ ਉਹ ਨਿਰਾਸ਼ ਵੀ ਹੈ।
ਕਾਰਨ ਕੀ ਹੋ ਸਕਦਾ ਭਗਵੰਤ ਮਾਨ ਨੂੰ aam aadmi party ਦੇ ਪੰਜਾਬ ਦਾ ਕਨਵੀਨਰ ਬਣਾਉਣ ਦਾ ਜਾਂ ਪ੍ਰਧਾਨਗੀ ਸੌਂਪਣ ਦਾ ਕੀ ਕਾਰਨ ਮੁੱਖ ਹੋ ਸਕਦਾ ਕਿ ਉਸ ਦੇ ਨਾਲ ਜਿਹੜੀ ਕਰਾਊਡ ਹੈਗੀ ਆ, ਜਿਵੇਂ ਤੁਸੀਂ ਦੱਸਿਆ ਕਿ ਕਰਾਊਡ ਕੈਚਰ ਵੀ ਨੇ ਭਗਵੰਤ ਮਾਨ, ਉਹ ਉਸ ਕਰਕੇ ਉਹਨੂੰ ਲਿਆ ਗਿਆ, ਜਾਂ ਫਿਰ ਇਹ ਡਰ ਬਣਿਆ ਹੋਇਆ ਸੀਗਾ ਵੀ ਭਗਵੰਤ ਮਾਨ ਕਿਸੇ ਹੋਰ ਪਾਰਟੀ ਨੂੰ ਨਾ ਜੁਆਇਨ ਕਰ ਲਵੇ ਜਾਂ ਕੋਈ ਤੀਜਾ ਥੰਮ ਆਪਣੇ ਵੱਲੋਂ ਨਾ ਤਿਆਰ ਕਰ ਲੈਣੇ, ਕਿਉਂਕਿ ਅੰਦਰੋਂ ਅੰਦਰ ਇਹ ਵੀ ਆ ਰਹੀਆਂ ਸੀਗੀਆਂ ਖਬਰਾਂ ਕਿ ਗਰਮ ਖਿਆਲੀ ਨੂੰ ਵੀ ਮਿਲੇ ਨੇ, ਆਪਣਾ ਥੰਮ ਹੀ ਖੜਾ ਕਰ ਸਕਦੇ।
ਦੇਖੋ, ਸਿਆਸੀ ਬੰਦਿਆਂ ਦਾ ਹੁਣ ਕੋਈ ਦੀਨ ਧਰਮ ਨਹੀਂ ਰਹਿ ਗਿਆ।
ਹੂੰ
ਅੱਗੇ ਆਈਡੀਓਲੋਜੀਕਲ ਪੋਲੀਟਿਕਸ ਹੁੰਦੀ ਸੀ, ਇਸ਼ੂਜ਼ ਦੀ ਪੋਲੀਟਿਕਸ ਹੁੰਦੀ ਸੀ, ਹੁਣ ਨਿੱਜੀ ਮੁਫਾਦਾਂ ਦੀ ਪੋਲੀਟਿਕਸ ਹੋ ਰਹੀ।
ਜੀ। ਬਿਲਕੁਲ।
ਜਦੋਂ ਨਹੀਂ ਕਿਸੇ ਨੂੰ ਪ੍ਰਾਪਤ ਹੁੰਦਾ ਤਾਂ ਉਹ ਛੱਡ ਕੇ ਦੂਏ ਪਾਸੇ ਭੱਜ ਜਾਂਦਾ। ਹੋ ਸਕਦਾ ਇਹ ਡਰ ਵੀ ਹੋਵੇ ਵੀ ਭਗਵੰਤ ਮਾਨ ਜਿਹੜਾ ਨੌਜਵਾਨਾਂ ਨੂੰ ਚੁਟਕਲੇ ਸੁਣਾ ਕੇ ਇਕੱਠੇ ਕਰ ਸਕਦਾ, ਕਿਤੇ ਦੂਜੀ ਪਾਰਟੀ 'ਚ ਨਾ ਚਲੇ ਜਾਏ। ਅਤੇ ਮੈਂ ਤਾਂ ਇਸ ਗੱਲੋਂ ਵੀ ਪੜ੍ਹ ਕੇ ਹੈਰਾਨ ਹਾਂ, ਕਿਉਂਕਿ ਮੈਨੂੰ ਤਾਂ ਨਾ ਕਿਸੇ ਨੇ ਇਨਵਾਈਟ ਕੀਤਾ ਕਿਸੇ ਮੀਟਿੰਗ 'ਚ, ਨਾ ਮੈਂ ਗਿਆ, ਅਤੇ ਮੈਂ ਤਾਂ ਖੁਦ ਹੈਰਾਨ ਸੀ।
ਜੀ।
ਅਸੀਂ ਬੜੀਆਂ ਕੰਮ ਕੀਤਾ, ਆਪਣੀ ਪਾਰਟੀ 'ਚ ਵੀ ਕੰਮ ਕਰਦੇ ਰਹੇ, ਜਿਹੜੀ ਆਪਣੀ ਪੇਰੈਂਟ ਬਾਡੀ ਸੀ। ਮਤਲਬ ਮੈਨੂੰ ਜਿਹੜੇ ਹੋਰ ਸਾਡੇ ਸਮਰ ਸੰਪਰਕ ਵਾਲੇ ਸਿੰਘ ਸੀ ਜਿਨ੍ਹਾਂ ਨੇ ਇਸ ਇਲੈਕਸ਼ਨ 'ਚ ਮਦਦ ਕੀਤੀ, ਉਹ ਕਹਿੰਦੇ ਸਾਨੂੰ ਕਿਸੇ ਨੂੰ ਪੁੱਛਿਆ ਹੀ ਨਹੀਂ ਬਾਅਦ ਦੇ ਵਿੱਚ।
ਬਿਲਕੁਲ।
ਅਤੇ ਇਹ ਲੱਗਦਾ ਸੀ, ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇ ਸੈਂਟਰਲ ਲੀਡਰਸ਼ਿਪ ਨੂੰ, ਵੀ ਇਹ ਜੇ ਨਾ ਭਗਵੰਤ ਮਾਨ ਨੂੰ ਕਾਬੂ ਕੀਤਾ ਗਿਆ ਤਾਂ ਸ਼ਾਇਦ ਕਿਤੇ ਹੋਰ ਜਾ ਕੇ ਕਿਸੇ ਹੋਰ ਦਾ ਨਾਮ ਪ੍ਰਚਾਰਕ ਬਣ ਜਾਏ। ਮੈਂ ਸਮਝਦਾ ਇਹ ਜਿਹੜੀ ਡਰ ਅਤੇ ਭੈ ਵਾਲੀ ਗੱਲ ਆ ਨਾ ਪਾਰਟੀਆਂ ਦੇ ਵਿੱਚ ਵੀ ਫਲਾਨਾ ਆਗੂ ਨਾ ਚਲੇ ਜਾਏ, ਇਹ ਇਸੇ ਕਰਕੇ ਆ ਕਿਉਂਕਿ ਆਈਡੀਅਲਸ ਦੇ ਉੱਤੇ ਪਾਰਟੀਆਂ ਕੰਮ ਨਹੀਂ ਕਰ ਰਹੀਆਂ।
ਹਾਂਜੀ। ਜੀ।
ਜੇ ਕੋਈ ਇਸ਼ੂਜ਼ ਹੋਣ, ਜੇ ਕੋਈ ਫਿਰ ਫਿਰ ਬੰਦੇ ਛੱਡਦੇ ਨਹੀਂ, ਫਿਰ ਬੰਦੇ ਛੱਡ ਜਾਣ ਤਾਂ ਬੰਦੇ ਮਰ ਜਾਂਦੇ ਆ ਪਾਰਟੀਆਂ ਛੱਡ ਕੇ, ਜਦੋਂ ਇਸ਼ੂਜ਼ ਦੀ ਪੋਲੀਟਿਕਸ ਹੋਵੇ।
ਹੂੰ ਬਿਲਕੁਲ ਬਿਲਕੁਲ।
ਹੁਣ ਮੈਂ ਤਾਂ ਹੈਰਾਨ ਆ ਵੀ ਉਹ ਜਿਹੜਾ ਪੰਜਾਬ ਦਾ ਪਹਿਲਾ ਕਨਵੀਨਰ ਸੀ ਗੁਰਪ੍ਰੀਤ ਘੁੱਗੀ, ਉਹ ਕਹਿੰਦਾ ਮੈਨੂੰ ਪੁੱਛਿਆ ਵੀ ਨਹੀਂ ਗਿਆ, ਮੈਨੂੰ ਸੱਦ ਕੇ ਜਲੀਲ ਕੀਤਾ ਗਿਆ। ਜੇ ਉਹਨੂੰ ਭਰੋਸੇ 'ਚ ਲੈ ਲਿਆ, ਉਹ ਕਹਿੰਦਾ ਮੈਨੂੰ ਭਰੋਸੇ 'ਚ ਲੈ ਲੈਂਦੇ ਮੈਂ ਅਸਤੀਫਾ ਹੀ ਦੇ ਦਿੰਦਾ।
ਇਹ ਜਿਹੜੀ ਇੱਕ ਦੂਜੇ ਨੂੰ ਜ਼ਲੀਲ ਕਰਨ ਵਾਲੀ ਗੱਲ ਹੈ ਨਾ, ਅਤੇ ਇੱਕ ਤਾਂ ਇਹ ਆ ਵੀ ਪਾਰਟੀ ਦੀ ਜਦੋਂ ਹਾਰ ਹੋਈ ਆ ਪੰਜਾਬ 'ਚ, ਮੈਂ ਇਹ ਮਹਿਸੂਸ ਕਰਦਾ ਵੀ ਨੌਜਵਾਨ ਚੇਤਨਾ ਦੇ ਨਾਲ ਬੜਾ ਵੱਡਾ ਧੋਖਾ ਹੋਇਆ।
ਹੂੰ
ਨੌਜਵਾਨ ਜਿਸ ਆਸ ਦੇ ਨਾਲ ਦੌੜਾ ਸੀ ਨਾ ਮਗਰ ਆਪ ਦੇ ਵੀ ਤਬਦੀਲੀ ਲਿਆਉਣੀ ਆ, ਸਿਸਟਮ ਨੂੰ ਤਬਦੀਲ ਕਰਕੇ ਰੱਖ ਦੇਣਾ, ਐਨ ਆਰ ਆਈਜ਼ ਭੱਜੇ ਆਉਂਦੇ ਵਿਚਾਰੇ, ਇੰਨਾ ਖਰਚਾ ਕੀਤਾ, ਇਹ ਉਹਨਾਂ ਦੀ ਨਿਰਾਸ਼ਤਾ ਦਾ ਕਾਰਨ ਹੀ ਆ।
ਬਿਲਕੁਲ।
ਕਦੀ ਉਹ ਚਿੱਠੀਆਂ ਲਿਖ ਰਹੇ ਆ, ਕਦੀ ਫੈਕਸਾਂ ਕਰ ਰਹੇ ਵੀ ਕੋਈ ਚੰਗੀ ਮਿਆਰੀ ਗੱਲ ਕਰੋ, ਅਤੇ ਨੌਜਵਾਨ ਵੀ ਠੱਗਿਆ ਠੱਗਿਆ ਮਹਿਸੂਸ ਕਰ ਰਿਹਾ। ਇਹਦੇ 'ਤੇ ਵਿਚਾਰ ਹੋਣੀ ਚਾਹੀਦੀ ਸੀ ਜਿਹੜੀ ਹੋਈ ਨਹੀਂ।
ਔਰ ਜੀ, ਇੱਥੇ ਤੁਸੀਂ ਦੱਸਿਆ ਸੀਗਾ ਕਿ ਤੁਹਾਨੂੰ ਮੀਟਿੰਗਸ ਦੇ ਵਿੱਚ ਇਨਵਾਈਟ ਨਹੀਂ ਕੀਤਾ ਗਿਆ, ਹਾਲਾਂਕਿ ਤੁਹਾਡਾ ਇਲਾਕੇ ਦੇ ਵਿੱਚ ਕਾਫੀ ਤੁਹਾਡੇ ਜਿਹੜੇ ਲਿੰਕ ਹੈਗੇ ਆ, ਜਾਂ ਫਿਰ ਪੰਜਾਬ ਦੀ ਵੀ ਗੱਲ ਕਰ ਲਈਏ ਤਾਂ ਸੁਖਦੇਵ ਸਿੰਘ ਭੌਰ ਨੂੰ ਇੱਕ ਇਮਾਨਦਾਰ ਸ਼ਖਸੀਅਤ ਦੇ ਨਾਲ ਲੋਕ ਜਾਣਦੇ ਨੇ। ਕੀ ਕਾਰਨ ਹੋ ਸਕਦਾ ਕਿ ਉਹ ਤੁਹਾਡੇ ਸਿਰਫ ਲਿੰਕ ਲੈਣਾ ਚਾਹੁੰਦੇ ਸੀਗੇ, ਜਾਂ ਫਿਰ ਹਰਜੋਤ ਬੈਂਸ ਦਾ ਹਾਰਨਾ ਉਹ ਵੱਡੀ ਗੱਲ ਕਰਕੇ, ਉਹ ਹਾਰ ਕਰਕੇ ਵੀ ਤੁਹਾਡੇ ਨਾਲ ਨਾਰਾਜ਼ ਦਿਖ ਰਹੇ ਨੇ?
ਨਹੀਂ, ਹਰਜੋਤ ਬੈਂਸ ਤਾਂ ਉਹਨੂੰ ਆਪਣੇ ਆਪ ਨੂੰ ਪਤਾ, ਉਹ ਵੀਹ ਹਜ਼ਾਰ ਵੋਟਾਂ ਲੈ ਕੇ ਜਾਂਦੀ ਜੇ ਅਸੀਂ ਨਾਲ ਨਾ ਹੁੰਦੇ। ਉਹ ਸਾਢੇ ਤਰਤਾਲੀ ਹਜ਼ਾਰ ਵੋਟ ਲੈ ਕੇ ਗਈ ਹੈ।
ਹੂੰ ਅੱਛਾ ਜੀ।
ਕਾਂਗਰਸ ਨੂੰ, ਕਾਂਗਰਸ ਦੇ ਅਫੀਸ਼ੀਅਲ ਨੂੰ, ਉਹਦੇ ਜਿਹੜਾ ਡਿਸੀਡੈਂਟ ਸੀ ਅਤੇ ਨਾਲ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਕੈਂਡੀਡੇਟ ਸੀ, ਤਿੰਨਾਂ ਨੂੰ ਰਲਾ ਕੇ ਅਠਾਈ ਹਜ਼ਾਰ ਵੋਟ ਪਈ ਹੈ ਅਤੇ ਉਹਨੂੰ ਸਾਢੇ ਤਰਤਾਲੀ ਹਜ਼ਾਰ ਉੱਦਾਂ ਹੀ ਪੈ ਗਈ,
ਜੀ ਬਿਲਕੁਲ
ਉਹ ਨਹੀਂ ਸੀ ਪੈ ਸਕਦੀ। ਉਹ ਕਾਰਨ ਨਹੀਂ ਹੈ। ਦੇਖੋ, ਮੈਂ ਜਿਹੜੇ ਮੇਰੇ ਸੰਪਰਕ ਨਾਲ ਜਿੰਨੇ ਬੰਦੇ ਸੀ ਜਿਹੜੇ ਮੇਰੇ ਕਰਕੇ ਕਹਿੰਦੇ ਸੀ ਆਪਾਂ ਸਪੋਰਟ ਕਰੀਏ, ਉਹ ਚਾਹੇ ਗਿਆਨੀ ਬਲਵੰਤ ਸਿੰਘ ਆਨੰਦਗੜ੍ਹ ਸੀ ਜਾਂ ਦੂਜੀਆਂ ਜਥੇਬੰਦੀਆਂ ਦੇ ਬੰਦੇ ਸੀ, ਅਖੰਡ ਕੀਰਤਨੀ ਜਥੇ ਵਾਲੇ ਸੀ, ਬਾਕੀ ਸੀ ਕੋਈ ਸੋਸ਼ਲ ਔਰਗੇਨਾਈਜੇਸ਼ਨ ਦੇ ਬੰਦੇ ਸੀ, ਉਹ ਸਾਰੇ ਮੇਰੇ ਨਾਲ ਸੰਪਰਕ ਕਰਦੇ, ਕਹਿੰਦੇ ਸਾਨੂੰ ਇਲੈਕਸ਼ਨ ਤੋਂ ਬਾਅਦ ਕਿਸੇ ਨੇ ਬੁਲਾਇਆ ਹੀ ਨਹੀਂ, ਨਾ ਸਾਨੂੰ ਪੁੱਛਿਆ ਨਾ ਦੱਸਿਆ।
ਜੀ, ਹਾਂਜੀ।
ਪੰਜਾਬ 'ਚ ਮੀਟਿੰਗਾਂ ਵੀ ਹੋ ਗਈਆਂ ਅਤੇ ਮੈਨੂੰ ਸੰਜੇ ਸਿੰਘ ਖੁਦ ਕਹਿੰਦਾ ਸੀ, ਮੈਨੂੰ ਦਿੱਲੀ ਮਿਲਿਆ ਅਤੇ ਮੈਨੂੰ ਕਹਿੰਦਾ ਨਕੋਦਰ ਮੀਟਿੰਗ 'ਚ ਨਹੀਂ ਆਏ। ਮੈਂ ਕਿਹਾ ਮੈਨੂੰ ਕਿਸੇ ਨੇ ਬੁਲਾਇਆ ਨਹੀਂ। ਕਹਿੰਦਾ ਮੈਂ ਹੁਣੇ ਹੀ ਰਿਕਾਰਡ ਕਰਾਉਣਾ, ਅਤੇ ਉਹਨੇ ਜਿਹੜਾ ਪੰਜਾਬ ਦਾ ਇੰਚਾਰਜ ਸੀ ਉਹਨੂੰ ਕਿਹਾ ਵੀ ਬਈ ਇਹ ਗਲਤੀ ਦੁਬਾਰਾ ਨਹੀਂ ਹੋਣੀ ਚਾਹੀਦੀ। ਮੈਨੂੰ ਉਸ ਤੋਂ ਬਾਅਦ ਵੀ ਕਿਸੇ ਨੇ ਨਹੀਂ ਦੱਸਿਆ।
ਮੈਨੂੰ ਲੱਗਦਾ ਜਿਹੜੀਆਂ ਗੱਲਾਂ ਤੁਸੀਂ ਸ਼ੁਰੂ ਦੇ ਵਿੱਚ ਕੇਜਰੀਵਾਲ ਨੂੰ ਕਹਿ ਦਿੱਤੀਆਂ ਸੀਗੀਆਂ ਕਿ ਤੁਸੀਂ ਪੰਥ ਦੇ ਨਾਲ ਖੜ੍ਹੇ ਹੋ, ਜਾਂ ਹੋਰ ਵੀ ਜਿਹੜੇ ਤੁਸੀਂ ਸੱਚ ਉਹਦੇ ਨਾਲ ਬੋਲੇ ਸੀਗੇ, ਉਹ ਕਾਰਨ ਹੋ ਸਕਦਾ ਸ਼ਾਇਦ।
ਨਹੀਂ, ਮੈਂ ਜਦੋਂ ਮੈਨੂੰ ਜੁਆਇਨ ਕਰਾਇਆ ਕੇਜਰੀਵਾਲ ਨੇ, ਮੇਰੇ ਘਰ ਆਇਆ ਸੀ, ਮੈਨੂੰ ਉਹ ਕਹਿੰਦਾ ਸੀ ਵੀ ਤੁਸੀਂ ਆਓ। ਮੈਂ ਕਿਹਾ ਮੈਂ ਨਹੀਂ ਆਉਣਾ।
ਹਾਂਜੀ।
ਮੈਂ ਆਪਣੇ ਜਿੰਨੇ ਕੁ ਸਮਰਥਕ ਸੀ ਦੋ ਚਾਰ ਹਜ਼ਾਰ ਇਕੱਠਾ ਕੀਤਾ।
ਜੀ
ਉੱਥੇ ਗੱਲਾਂ ਹੋਈਆਂ ਸੀ ਵੀ ਮੇਰੀ ਪ੍ਰਾਇਰਟੀ ਜਿਹੜੀ ਹੈ, ਮੈਂ ਪੰਜਾਬ ਦੇ ਹਿੱਤਾਂ ਨਾਲ ਸਮਝੌਤਾ ਮੈਂ ਨਹੀਂ ਕਰ ਸਕਦਾ।
ਬਿਲਕੁਲ।
ਜੇ ਪੰਜਾਬ ਦਾ ਪਾਣੀ ਲੁੱਟਿਆ ਜਾਂਦਾ ਹੋਵੇ ਤਾਂ ਮੈਂ ਚੁੱਪ ਕਰਕੇ ਨਹੀਂ ਬੈਠ ਸਕਦਾ। ਦੂਜਾ, ਮੈਂ ਗੁਰੂ ਗ੍ਰੰਥ ਅਤੇ ਗੁਰੂ ਪੰਥ ਦਾ ਸੇਵਾਦਾਰ ਹਾਂ।
ਜੀ
ਜੇ ਕੋਈ ਆਂਚ ਇੱਧਰ ਨੂੰ ਆਵੇ, ਜੇ ਮੈਂ ਬਾਦਲਾਂ ਨੂੰ ਛੱਡ ਸਕਦਾ, ਮੈਂ ਤੁਹਾਨੂੰ ਵੀ ਛੱਡ ਸਕਦਾ।
ਬਿਲਕੁਲ।
ਅਤੇ ਪੰਜਾਬ ਦੇ ਵਿੱਚ ਜਿਹੜੀਆਂ ਪੰਥਕ ਧਰੋਹਰਾਂ, ਪੰਥਕ ਇੰਸਟੀਟਿਊਸ਼ਨ ਹੈ, ਉਹਨਾਂ ਦਾ ਡੈਮੇਜ ਮੈਂ ਕਦੀ ਬਰਦਾਸ਼ਤ ਨਹੀਂ ਕਰ ਸਕਦਾ, ਅਤੇ ਜੇ ਕਦੀ ਐਸਾ ਹੋਇਆ ਤਾਂ ਮੈਂ ਤੁਹਾਨੂੰ ਛੱਡ ਦੇਣਾ। ਇਹ ਗੱਲਾਂ ਮੈਂ ਉਹਨਾਂ ਕੋਲ ਪ੍ਰੋਮਿਸ ਲਿਆ ਸੀ।
ਕੇਜਰੀਵਾਲ ਅਗਰ ਹੁਣ ਇੱਕ ਟੇਬਲ ਤੇ ਬੈਠ ਕੇ ਤੁਹਾਡੇ ਨਾਲ ਕੋਈ ਸਮਝੌਤਾ ਕਰਨਾ ਚਾਹੁੰਦੇ ਨੇ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ, ਕਿਉਂਕਿ ਤੁਹਾਡੀ ਨਾਰਾਜ਼ਗੀ ਸਾਫ਼ ਤੌਰ ਤੇ ਦਿਖ ਰਹੀ ਹੈ ਇਸ ਬਿਆਨ ਤੋਂ ਬਾਅਦ, ਅਗਰ ਕੇਜਰੀਵਾਲ ਗੱਲ ਕਰਨਾ ਚਾਹੁੰਦੇ, ਬੈਠਣ ਲਈ ਤਿਆਰ?
ਨਹੀਂ, ਮੈਂ ਕਦੀ ਪ੍ਰੋਫਿਟ ਦੀ ਪੋਲਿਟਿਕਸ ਕੀਤੀ ਨਹੀਂ। ਪਹਿਲੀ ਤਾਂ ਗੱਲ ਹੈ, ਮੈਂ ਆਪਣੀ ਕਦੀ ਮੈਂ ਉਹ ਹਲਕੀ ਪੋਲਿਟਿਕਸ ਦੇ ਵਿੱਚ ਮੈਂ ਯਕੀਨ ਨਹੀਂ ਰੱਖਦਾ, ਨਾ ਹੀ ਮੈਂ ਪੋਲੀਟੀਸ਼ੀਅਨ ਹਾਂ ਸਹੀ ਮਾਇਨਿਆਂ 'ਚ, ਨਾ ਮੈਂ ਗਿਵ ਐਂਡ ਟੇਕ the politics ਕੀਤੀ ਹੈ। ਮੈਂ ਅਸੂਲ ਪ੍ਰਸਤ ਬੰਦਾ, ਪੰਜਾਬ ਨਾਲ ਮੈਨੂੰ ਪਿਆਰ ਹੈ, ਪੰਜਾਬੀਅਤ ਨਾਲ ਮੈਨੂੰ ਪਿਆਰ ਹੈ, ਆਪਣੀ ਬੋਲੀ ਨਾਲ ਪਿਆਰ ਹੈ, ਪੰਜਾਬ ਦੇ ਹਿੱਤਾਂ ਨਾਲ, ਗੁਰਮਤਿ ਨਾਲ ਮੇਰਾ ਮੋਹ ਹੈ। ਅਤੇ ਜਦੋਂ ਇਹਦਾ ਕਿਤੇ ਡੈਮੇਜ ਹੁੰਦਾ ਨਜ਼ਰ ਆਵੇ ਤਾਂ ਮੈਂ ਜੇ ਮੈਂ ਆਪਣੀ ਪੇਰੈਂਟ ਬੋਡੀ ਜਿਹਨੂੰ ਜਿਹੜੇ ਅਕਾਲੀ ਦਲ ਨੇ ਮੈਨੂੰ, ਜਿਹਦੇ ਖਾਤਰ ਮੇਰਾ ਬਾਪ ਕੁਰਬਾਨੀਆਂ ਕਰਦਾ ਰਿਹਾ, ਮੈਂ ਖੁਦ ਜਿੰਨਾ ਕੁ ਸਮਾਂ ਲਾ ਸਕਿਆ ਲਾਇਆ ਸੇਵਾ 'ਚ, ਜੇ ਮੈਂ ਇਸ ਇਸ਼ੂ ਦੇ ਉੱਤੇ ਉਹਨਾਂ ਨੂੰ ਛੱਡ ਸਕਦਾ ਤਾਂ ਮੈਨੂੰ ਮੇਰੇ ਲਈ ਇਹ ਕੋਈ ਲਾਭ ਦੀ ਸਿਆਸਤ ਨਹੀਂ ਵੀ ਮੈਂ ਕਿਸੇ ਅਹੁਦੇ ਦੀ ਪਕੜ 'ਚ ਬੈਠਾ ਰਹਾਂ।
ਜੀ ਜੀ।
ਅਹੁਦੇ ਦੀ ਪਕੜ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹਨਾਂ ਲੋਕਾਂ ਨੂੰ ਕੋਈ ਨਿੱਜੀ ਹਿੱਤ ਹੋਣ। ਮੇਰਾ ਕੋਈ ਨਿੱਜੀ ਹਿੱਤ ਨਹੀਂ। ਮੈਂ ਤਾਂ ਸ਼੍ਰੋਮਣੀ ਕਮੇਟੀ ਵਿੱਚ ਬਹਿ ਕੇ ਵੀ ਉਹ ਲੜਾਈਆਂ ਲੜੀਆਂ ਜਿਹੜੀਆਂ ਨਹੀਂ ਸੀ ਲੜੀਆਂ ਜਾ ਸਕਦੀਆਂ। ਮੈਂ ਆਪਣੀ ਲੀਡਰਸ਼ਿਪ ਦੇ ਕਹਿਣ ਦੇ ਬਾਵਜੂਦ ਵੀ ਸੱਚ ਨੂੰ ਸੱਚ ਕਹਿ ਕੇ ਉਹਦਾ ਸ਼ਿਕਾਰ ਹੁੰਦਾ ਰਿਹਾ ਵਕਤ ਬਾ ਵਕਤ।
ਠੀਕ ਹੈ। ਕਪਿਲ ਮਿਸ਼ਰਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕੇਜਰੀਵਾਲ ਦੇ ਉੱਤੇ, ਕੀ ਮੰਨਦੇ ਹੋ ਕਿ ਉਹ ਇਲਜ਼ਾਮ ਸਹੀ ਹੋਣਗੇ? ਕੇਜਰੀਵਾਲ ਨੂੰ ਤੁਸੀਂ ਇੱਕ ਨਿੱਜੀ ਤੌਰ ਤੇ ਤੁਸੀਂ ਜਾਣਦੇ ਵੀ ਹੋ, ਕਿ ਕਿਵੇਂ ਦੇ ਤੁਸੀਂ ਮੰਨਦੇ ਹੋ, ਕਿਵੇਂ ਦੀ ਸ਼ਖਸੀਅਤ ਹੈਗੀ ਹੈ ਕੇਜਰੀਵਾਲ?
ਦੇਖੋ, ਮੈਂ ਜਿੰਨਾ ਕੁ ਕੇਜਰੀਵਾਲ ਨੂੰ ਸਮਝਿਆ, ਮੈਨੂੰ ਉਹ ਬੇਈਮਾਨ ਨਹੀਂ ਲੱਗਦਾ, ਮੈਨੂੰ ਉਹ ਰਿਸ਼ਵਤਖੋਰ ਵੀ ਨਹੀਂ ਲੱਗਦਾ।
ਹੂੰ। ਅੱਛਾ
ਪਰ ਮੈਨੂੰ ਇਹ ਗੱਲ ਬੇਸ਼ੱਕ ਉਹਨੇ ਕਪਿਲ ਮਿਸ਼ਰਾ ਨੇ ਕਹੀ ਹੈ ਅਤੇ ਕੇਜਰੀਵਾਲ ਨੂੰ ਹਿੱਕ ਥਾਪੜ ਕੇ ਇਹ ਗੱਲ ਕਹਿਣੀ ਚਾਹੀਦੀ ਸੀ ਵੀ ਜਿਹੜੇ ਇਹ ਦੋਸ਼ ਲਾਉਂਦਾ, ਹਿੰਦੁਸਤਾਨ ਦੀ ਜਿਹੜੀ ਮਰਜ਼ੀ ਏਜੰਸੀ ਲਿਆਓ, ਮੈਂ ਇਨਕੁਆਇਰੀ ਕਰਾਉਣ ਲਈ ਤਿਆਰ ਹਾਂ। ਉਹਨੂੰ ਆਪਣੀ ਇਮਾਨਦਾਰੀ ਦਾ ਸਬੂਤ ਠੋਕ ਕੇ ਦੇਣਾ ਚਾਹੀਦਾ ਸੀ। ਜਿਹੜਾ ਉਹਨਾਂ ਵੱਲੋਂ ਇਹ ਗੱਲ ਨਹੀਂ ਕਹੀ ਗਈ ਅਜੇ ਤੱਕ, ਅਤੇ ਉਹ ਨਿਰਸੰਦੇਹ ਲੋਕਾਂ ਦੇ ਵਿੱਚ ਨਾ ਇੱਕ ਸ਼ੱਕ ਦੀ ਗੁੰਜਾਇਸ਼ ਖੜ੍ਹੀ ਹੋ ਗਈ।
ਜੀ
ਉਹ ਠੋਕ ਕੇ ਕਹਿਣੀ ਚਾਹੀਦੀ ਸੀ ਵੀ ਮੈਂ, ਕਿਉਂਕਿ ਮੇਰਾ ਆਪਣਾ ਵਿਸ਼ਵਾਸ ਹੈ, ਕਿਉਂਕਿ ਜਿੰਨਾ ਕੁ ਮੈਂ ਉਹਨਾਂ ਨੂੰ ਮਿਲਿਆ ਵਰਤਿਆ, ਵੀ ਕੇਜਰੀਵਾਲ ਮੈਨੂੰ ਨਹੀਂ ਲੱਗਦਾ ਬੇਈਮਾਨ ਹੋਵੇ, ਮੈਨੂੰ ਨਹੀਂ ਲੱਗਦਾ ਉਹ ਰਿਸ਼ਵਤ ਲਈ ਹੋਵੇ ਉਹਨੇ। ਨਾ ਉਹ ਸਬੂਤ ਦੇ ਸਕਿਆ ਅਜੇ ਤੱਕ ਕਪਿਲ ਮਿਸ਼ਰਾ, ਅਤੇ ਨਾ ਉਹ ਹਿੱਕ ਥਾਪੜ ਕੇ ਕਹਿ ਸਕਿਆ ਵੀ ਮੇਰੀ ਕਰਾਓ ਇਨਕੁਆਇਰੀ ਜਿੱਥੋਂ ਕਰਾਉਣੀ। ਅਤੇ ਇਹਦੇ ਨਾਲ ਸ਼ੰਕੇ ਖੜ੍ਹੇ ਹੋਏ।
ਜੀ। ਹੁਣ aam aadmi party ਤੇ ਕੀ ਅਸਰ ਵੇਖਣ ਨੂੰ ਮਿਲ ਸਕਦਾ? ਕਿਉਂਕਿ ਅੰਦਰੂਨੀ ਰੰਜਿਸ਼ ਹੀ ਹਾਰ ਦਾ ਕਾਰਨ ਬਣੀ ਸੀ, ਅੰਦਰੂਨੀ ਰੰਜਿਸ਼ ਕਿਤੇ ਪਾਰਟੀ ਦੇ ਪਤਨ ਹੋਣ ਦਾ ਕਾਰਨ ਤੇ ਨਹੀਂ ਬਣ ਸਕਦੀ ਜੀ?
ਦੇਖੋ, aam aadmi party ਪੋਲੀਟੀਕਲ ਸੁਧਾਰਾਂ ਦੇ ਸੰਘਰਸ਼ ਵਿੱਚੋਂ ਨਿਕਲੀ ਸੀ, ਦੇਸ਼ ਦੀ ਰਾਜਨੀਤੀ ਨੂੰ ਬਦਲਣ ਲਈ ਨਿਕਲੀ ਸੀ।
ਬਿਲਕੁਲ
ਲੋਕਾਂ ਨੇ ਉਹਨਾਂ 'ਤੇ ਕੀਤਾ ਸੀ ਭਰੋਸਾ ਬਹੁਤ ਵੱਡੇ ਪੱਧਰ 'ਤੇ, ਔਰ ਆਪਣੀਆਂ ਪੇਰੈਂਟ ਬੋਡੀਆਂ ਛੱਡ ਛੱਡ ਕੇ, ਘਰ ਘਾਟ ਛੱਡ ਕੇ ਬਹੁਤ ਵੱਡੇ ਸੇਵਾਦਾਰਾਂ ਵਾਂਗਰ ਲੋਕਾਂ ਨੇ ਕੰਮ ਕੀਤਾ ਸੀ।
ਬਿਲਕੁਲ
ਉਹ ਜਦੋਂ ਉਹਨਾਂ ਦੀ ਰੀਝ ਪੂਰੀ ਨਹੀਂ ਹੋਈ ਅਤੇ ਥੋੜ੍ਹੇ ਬਹੁਤੇ ਤਾਂ ਲੋਕ ਵੀ ਨਿਰਾਸ਼।
ਜੀ।
ਔਰ ਦੂਸਰਾ ਇਹ ਹੈ ਵੀ ਜਿਹੜੇ ਸੁਪਨੇ ਜਨਤਾ ਨੂੰ ਦਿਖਾਲੇ ਗਏ ਸੀ, ਜਦੋਂ ਉਹ ਸੁਪਨੇ ਟੁੱਟਦੇ ਆ ਨਾ, ਤੇ ਫਿਰ ਆਪਣੇ ਆਪ ਨੂੰ ਜਨਤਾ ਠੱਗੀ ਹੋਈ ਵੀ ਮਹਿਸੂਸ ਕਰਦੀ ਹੈ ਤੇ ਲੀਡਰਸ਼ਿਪ ਵੀ ਇਹ ਮਹਿਸੂਸ ਕਰਨ ਲੱਗ ਪੈਂਦੀ ਆ ਵੀ ਅਸੀਂ ਕਿੰਨਾ ਕੁ ਚਿਰ ਇਹਨਾਂ ਨੂੰ ਟਿਕਾ ਸਕਦੇ ਹਾਂ। ਇੱਕ ਤਾਂ ਇਹ ਕਾਰਨ। ਦੂਜਾ ਇਹ ਆ ਵੀ ਐਸਟੈਬਲਿਸ਼ਡ ਜਿਹੜੀਆਂ ਰਾਜਨੀਤਿਕ ਧਿਰਾਂ, ਉਹ ਕੋਈ ਐਸੀ ਨਵੀਂ ਧਿਰ ਨਹੀਂ ਖੜ੍ਹੀ ਹੋਣ ਦੇਣਾ ਚਾਹੁੰਦੀਆਂ ਜਿਹੜੀ ਧਿਰ ਉਹਨਾਂ ਦੇ ਸਿਆਸੀ ਸਿੰਘਾਸਣਾਂ ਨੂੰ ਡੋਲਣ ਲਈ ਮਜਬੂਰ ਕਰ ਦੇਵੇ। ਔਰ ਉਹ ਵੀ ਇੱਕ ਕਾਰਨ ਹੈ ਜਿਹੜਾ ਹਰ ਇੱਕ ਬੰਦਾ, ਹਰ ਇੱਕ ਸਥਾਪਿਤ ਪਾਰਟੀ ਜਿਹੜੀ ਆ ਕੇਜਰੀਵਾਲ ਦੇ ਪਿੱਛੇ ਲੱਗ ਜਾਂਦੀ। ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਲੱਗਦੀ ਵੀ ਉਹ ਕਪਿਲ ਮਿਸ਼ਰਾ ਦੀ ਮਦਰ ਜਿਹੜੀ ਅੱਜ ਵੀ BJP ਦੇ ਵਿੱਚ, ਜਿਹੜਾ ਆਪਣੀ ਮਾਂ ਨੂੰ ਆਪਣੀ ਸੁਧਾਰਵਾਦੀ ਪਾਰਟੀ 'ਚ ਨਹੀਂ ਲਿਆ ਸਕਿਆ, ਅੱਜ ਉਹਦੀ ਮਾਂ ਕਹਿ ਰਹੀ ਆ ਵੀ ਉਹ BJP 'ਚ ਆ ਜਾਏ। ਇਹ ਵੀ ਘੋਖ ਪੜਤਾਲ ਕਰਨੀ ਚਾਹੀਦੀ ਹੈ ਵੀ ਕਿਤੇ ਖੇਡ BJP ਨੇ ਤਾਂ ਨਹੀਂ ਖੇਡੀ।
ਤੇ ਕਿਉਂਕਿ ਤੁਸੀਂ ਪਾਰਟੀ ਦੇ ਨਾਲ ਜੁੜੇ ਰਹੇ ਹੋ, ਪਾਰਟੀ ਦੇ ਲਈ ਤੁਸੀਂ ਕੰਮ ਕੀਤਾ ਹੈਗਾ, ਲੋਕਾਂ ਦੇ ਵਿੱਚ ਵੀ ਵਿਚਰੇ ਹੋ, ਲੋਕਾਂ ਦੇ ਕਈ ਇਮਾਨਦਾਰ ਲੋਕ ਬਹੁਤ ਸਾਰੇ ਜਿੰਨੇ ਵੀ ਤੁਹਾਡੇ ਪ੍ਰਸ਼ੰਸਕ ਹੈਗੇ ਆ ਉਹ ਵੀ ਜੁੜੇ ਰਹੇ ਨੇ। ਹੁਣ ਆਮ ਆਦਮੀ ਪਾਰਟੀ ਨੂੰ ਜਾਂ ਕੇਜਰੀਵਾਲ ਨੂੰ ਅਜਿਹੇ ਕੀ ਡਿਸੀਜਨ ਲੈਣੇ ਚਾਹੀਦੇ ਆ ਕਿ ਪਾਰਟੀ ਨੂੰ ਬਚਾਇਆ ਜਾ ਸਕੇ? ਵੈਸੇ ਤਾਂ ਦੇਖਿਆ ਜਾਵੇ ਆਲ ਓਵਰ ਤਾਂ ਬ ਜਿੰਨੀ ਤੇਜ਼ੀ ਦੇ ਨਾਲ ਇਹ ਉੱਤੇ ਚੜ੍ਹੇ ਸੀਗੇ, ਉੱਤੇ ਦੋ ਗੁਣਾ ਰਫ਼ਤਾਰ ਦੇ ਨਾਲ ਨੀਚੇ ਵੱਲ ਜਾ ਰਹੀ ਹੈ। ਪਾਰਟੀ ਨੂੰ ਬਚਾਉਣ ਦੇ ਲਈ ਕੀ ਉਪਰਾਲੇ ਕੀਤੇ ਜਾ ਸਕਦੇ?
ਦੇਖੋ, ਜਦੋਂ ਪਾਰਟੀਆਂ ਦੇ ਵਿੱਚ ਫੈਸਲੇ ਕੁਝ ਵਿਅਕਤੀ ਲੈਣ ਲੱਗ ਪੈਣ ਤੇ ਉਹ ਖੁਦ ਨੂੰ ਖੁਦਾ ਸਮਝਣ ਲੱਗ ਪੈਂਦੇ। ਡੈਮੋਕ੍ਰੈਟਿਕ ਸਿਸਟਮ ਇਹ ਕਹਿੰਦਾ, ਜੋ ਅਕਾਲੀ ਦਲ ਦਾ ਹਾਲ ਹੋਇਆ, ਅਕਾਲੀ ਦਲ ਲੋਕਾਂ ਦੀ ਪਾਰਟੀ ਸੀ, ਲੋਕ ਆਪਣੇ ਪ੍ਰਤੀਨਿਧ ਆਪਣੀ ਪਾਰਟੀ 'ਚ ਚੁਣਦੇ ਸੀ, ਆਪਣੀ ਪਾਰਟੀ ਦਾ ਪ੍ਰਧਾਨ ਵੀ ਲੋਕ ਚੁਣਦੇ ਸੀ। ਹੁਣ ਨਾ ਕਦੀ ਜ਼ਿਲ੍ਹੇ ਦੀ ਚੋਣ ਹੁੰਦੀ ਹੈ, ਨਾ ਕਦੀ ਤਹਿਸੀਲ ਦੀ ਚੋਣ ਹੁੰਦੀ ਹੈ, ਨਾ ਕਦੀ ਸਰਕਲ ਦੀ ਚੋਣ ਹੁੰਦੀ ਹੈ ਅਤੇ ਨਾ ਪਾਰਟੀ ਦੀ ਚੋਣ ਹੁੰਦੀ। ਇਹੀ ਕਾਰਨ ਹੈ ਕਿ ਅਕਾਲੀ ਦਲ ਜਿਹੜਾ ਲੋਕਾਂ ਦੀ ਪਾਰਟੀ ਸੀ, ਅੱਜ ਇੱਕ ਪਰਿਵਾਰ ਤੱਕ ਸੀਮਤ ਹੋ ਕੇ ਰਹਿ ਗਿਆ। aam aadmi party ਦਾ ਸਭ ਤੋਂ ਵੱਡਾ ਡਰਾਬੈਕ ਇਹ ਆ ਵੀ ਅਜੇ ਤੱਕ ਉਹਨਾਂ ਦਾ ਸਹੀ ਮਾਇਨਿਆਂ ਦੇ ਵਿੱਚ ਜਥੇਬੰਦਕ ਢਾਂਚਾ ਐਸਟੈਬਲਿਸ਼ ਹੀ ਨਹੀਂ ਹੋਇਆ। ਉੱਥੇ ਤਾਂ ਜਿਹੜਾ ਉੱਪਰੋਂ ਠੋਕ ਦਿੰਦੇ ਆ ਉਹੀ ਆਗੂ ਹੈ। ਕਦੀ ਸੁੱਚਾ ਸਿੰਘ ਨੂੰ ਬਣਾ ਲਓ ਅਤੇ ਉਹ ਭਜਾ ਦਿਓ, ਕਦੀ ਛੋ ਉਹਨੂੰ ਬਣਾ ਲਓ, ਘੁੱਗੀ ਨੂੰ ਬਣਾ ਲਓ, ਜਿਹਦਾ ਦਿਲ ਕਰਦਾ ਬਣਾ ਲਓ, ਜਿਹਦਾ ਦਿਲ ਕਰਦਾ ਲਾਹ ਦਿਓ।
ਦੋ ਹਜ਼ਾਰ ਉੱਨੀ ਤੱਕ ਸੰਭਲ ਜਾਣਗੇ?
ਮੁਸ਼ਕਲ ਲੱਗਦਾ।
ਚਲੋ, ਬਹੁਤ ਸ਼ੁਕਰੀਆ ਜੀ। ਸਪੋਕਸਮੈਨ ਟੀਵੀ ਦੇ ਨਿਊਜ਼ ਰੂਮ ਤੋਂ ਅਸੀਂ ਵਿਸ਼ੇਸ਼ ਚਰਚਾ ਅੱਜ ਸੁਖਦੇਵ ਸਿੰਘ ਭੌਰ ਜੀ ਦੇ ਨਾਲ ਕਰ ਰਹੇ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਕੀ ਕਾਰਨ ਰਹੇ ਨੇ ਕਿ ਭਗਵੰਤ ਮਾਨ ਨੂੰ ਪ੍ਰਧਾਨਗੀ ਸੌਂਪੀ ਗਈ ਅਤੇ ਉਸ ਤੋਂ ਬਾਅਦ ਕਿਵੇਂ ਕਿਵੇਂ ਵਿਵਾਦ ਖੜ੍ਹੇ ਹੁੰਦੇ ਜਾ ਰਹੇ ਨੇ, ਕਿਵੇਂ ਪਾਰਟੀ ਦੇ ਉੱਤੇ ਅਸਰ ਪੈ ਸਕਦੇ ਨੇ। ਸੋ ਅਜੇ ਵੀ ਅਗਰ ਕੇਜਰੀਵਾਲ ਨਹੀਂ ਸੰਭਲਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੇ ਬੁਰੇ ਨਤੀਜੇ ਜਿਹੜੇ ਦੇਖੇ ਦੇਖੇ ਜਾ ਸਕਦੇ ਨੇ। ਉਹ ਕਿਵੇਂ ਦੀਆਂ ਖਬਰਾਂ ਹੋਰ ਆਉਂਦੀਆਂ ਨੇ, ਉਹ ਤਾਂ ਜਿਹੜੀਆਂ ਆਉਣ ਵਾਲੀਆਂ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਹੈਗੀ ਜਾਂ ਹੋਰ ਆਗੂ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਬਿਆਨਾਂ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ ਕਿ ਭਗਵੰਤ ਮਾਨ ਦੇ ਪ੍ਰਧਾਨਗੀ ਦਾ ਜਿਹੜਾ ਉਹ ਸਮਰਥਨ ਕਰਦੇ ਨੇ ਜਾਂ ਬਾਕੀ ਵੀ ਵਿਰੋਧ ਦੇ ਵਿੱਚ ਜਾਂਦੇ ਨੇ। ਨਿਊਜ਼ ਰੂਮ ਤੋਂ ਵਿਸ਼ੇਸ਼ ਪੇਸ਼ਕਸ਼ ਸੀ ਜਗਦੀਪ ਸਿੰਘ ਥਲੀਂ ਦੀ ਇਜਾਜ਼ਤ, ਧੰਨਵਾਦ।